ਦਲਜੀਤ ਸਿੰਘ ਜੀ, ਅੱਜ Punjab ਵਿਧਾਨ ਸਭਾ ਦੇ ਵਿੱਚ ਇੱਕ ਸਵਾਲ ਸਾਹਮਣੇ ਆਇਆ ਕਿ Punjab ਦੇ ਵਿੱਚ ਜੋ ਸਰਕਾਰੀ ਨੌਕਰੀਆਂ ਨੇ ਉਹਨਾਂ ਦੇ ਵਿੱਚ ਕਹਿ ਲਓ ਕਿ ਨੌਕਰੀਆਂ ਮਿਲ ਰਹੀਆਂ ਨੇ ਗੈਰ ਪੰਜਾਬੀਆਂ ਨੂੰ, ਯਾਨੀ ਕਿ Punjab ਤੋਂ ਬਾਹਰ ਦੂਜੇ ਰਾਜਾਂ ਦੇ ਜੋ ਲੋਕ ਨੇ ਉਹ Punjab ਦੇ ਵਿੱਚ ਸਰਕਾਰੀ ਨੌਕਰੀਆਂ ਲੈ ਰਹੇ ਨੇ, ਜਿਸ ਦੇ ਨਾਲ ਜੋ ਪੰਜਾਬੀਆਂ ਦਾ ਹੱਕ ਹੈ ਉਹ ਉਹਨਾਂ ਦੇ ਉੱਤੇ ਗੈਰ ਪੰਜਾਬੀਆਂ ਦਾ ਕਬਜ਼ਾ ਹੋ ਰਿਹਾ। ਇਸ ਦੇ ਜਵਾਬ ਵਿੱਚ ਖੇਡ ਅਤੇ ਸਿੱਖਿਆ ਮੰਤਰੀ ਮੀਤ ਹੇਰ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਇਹ ਸੰਵਿਧਾਨਕ ਤੌਰ ਤੇ ਸਹੀ ਹੈ, ਇਸ ਦੇ ਨਾਲ ਕਹਿ ਲਓ ਕਿ ਕੁਝ ਵੀ ਚਰਚਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸੰਵਿਧਾਨ ਦੇ ਅਨੁਸਾਰ ਉਹਨਾਂ ਨੇ ਬੋਲ ਕੇ ਵੀ ਦੱਸਿਆ ਸੰਵਿਧਾਨ ਬਾਰੇ ਕਿ ਐਦਾਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਕਿਵੇਂ ਦੇਖਦੇ ਹੋ ਜੋ ਸਵਾਲ ਉੱਠ ਕੇ ਆਇਆ ਜਿਸ ਦਾ ਸਪਸ਼ਟੀਕਰਨ ਮੀਤ ਹੇਰ ਸਾਹਿਬ ਵੱਲੋਂ ਦਿੱਤਾ ਗਿਆ?
ਦੇਖੋ, ਮੀਤ ਹੇਰ ਹੋਰੀ ਇੱਕ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਸੁਹਿਰਦ ਨੇ, ਤੇ ਮੈਨੂੰ ਹੈਰਾਨੀ ਜਿਹੀ ਹੋ ਜਾਂਦੀ ਹੈ ਕਿ ਜੇ ਆਮ ਲੋਕਾਂ ਤੱਕ ਇਹ ਖਬਰ ਪਹੁੰਚ ਚੁੱਕੀ ਹੈ, ਆਮ ਲੋਕੀ ਇਸ ਗੱਲ ਤੋਂ ਜਿਹੜੇ ਨੇ ਬੜੇ ਖਫਾ ਨੇ Punjab ਦੇ ਕਿ ਬਾਹਰਲੇ ਲੋਕ ਆ ਕੇ ਨੌਕਰੀਆਂ ਕਰ ਰਹੇ ਆ, ਤੇ ਕੀ ਮੀਤ ਹੇਰ ਹੋਰਾਂ ਤੱਕ ਇਹ ਖਬਰ ਨਹੀਂ ਪਹੁੰਚੀ ਜਾਂ ਫਿਰ ਉਹਨਾਂ ਨੂੰ ਇਹ ਇਨਫੋਰਮੇਸ਼ਨ ਨਹੀਂ ਹੈਗੀ? ਸਿੱਖਿਆ ਮੰਤਰੀ ਹੋਣ ਦੇ ਨਾਤੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਨਹੀਂ ਹੈ ਕਿ ਬਾਹਰਲੇ ਲੋਕ ਜ਼ਿਆਦਾ ਨੌਕਰੀਆਂ ਕਰ ਰਹੇ ਆ ਤੇ ਸਾਡੇ Punjab ਵਾਲੇ ਘੱਟ ਹੈ। ਹੁਣ ਤੁਸੀਂ ਦੇਖੋ, ਵਿਧਾਨ ਸਭਾ ਦੇ ਵਿੱਚ ਮੀਤ ਹੇਰ ਹੋਰਾਂ ਨੇ ਸੰਵਿਧਾਨ ਦੀ ਇਹ ਟਰਮ ਤਾਂ ਦੱਸ ਦਿੱਤੀ ਹੈ ਕਿ ਅਸੀਂ ਰੋਕ ਨਹੀਂ ਸਕਦੇ, ਸੰਵਿਧਾਨ ਕਹਿੰਦਾ ਵੀ ਕੋਈ ਵੀ ਸਟੇਟ ਦਾ ਬੰਦਾ ਆ ਕੇ ਕਿਤੇ ਨੌਕਰੀ ਕਰ ਸਕਦਾ ਹੈ, ਪਰ ਉਹਦੇ ਨਾਲ ਨਾਲ ਮੀਤ ਹੇਰ ਹੋਰਾਂ ਨੂੰ ਇਹਦਾ ਤੋੜ ਵੀ ਦੱਸਣਾ ਚਾਹੀਦਾ ਸੀ ਕਿ ਇਹ ਜੇ ਹੋ ਰਿਹਾ ਤੇ ਕਿਉਂ ਹੋ ਰਿਹਾ। ਇੱਕ ਸਕੈਮ ਹੈ ਜੋ ਹਰਿਆਣੇ ਦੇ ਵਿੱਚ ਚੱਲਦਾ, ਮੈਂ ਤੁਹਾਨੂੰ ਦੱਸਣ ਲੱਗਿਆ, ਉਹਦੀ ਤੁਸੀਂ ਜਾਣਕਾਰੀ ਕੱਢ ਸਕਦੇ ਹੋ, ਬਹੁਤ ਸਾਰੇ ਲੋਕਾਂ ਨੇ ਉਹਦਾ ਜ਼ਿਕਰ ਕੀਤਾ ਅੱਜ ਕੱਲ੍ਹ ਕਿ ਹਰਿਆਣੇ ਦੇ ਵਿੱਚ ਇੱਕ ਪੇਪਰ ਲੀਕ ਸਕੈਮ ਚੱਲਦਾ। ਉਹ ਪੇਪਰ ਲੀਕ ਹੁੰਦਾ, ਉਹ ਫਿਰ ਪੜ੍ਹਾਇਆ ਜਾਂਦਾ, ਉਹ ਸਾਰਾ ਕਰਕੇ ਜਿਵੇਂ ਕਹਿੰਦੇ ਨਾ ਘੋਟਾ ਮਾਰੀ ਦਾ, ਘੋਟਾ ਮਾਰ ਕੇ ਅਗਲੇ ਉਹ ਸਾਰਾ ਕਰ ਦਿੰਦੇ ਆ ਕਲੀਅਰ, ਤੇ ਜੌਬਾਂ ਲਈ ਉਹ ਪੱਕੇ ਹੋ ਜਾਂਦੇ ਆ, ਜੋ Punjab ਦੇ ਵਿੱਚ ਨਹੀਂ ਹੁੰਦਾ। ਹੁਣ ਤੁਸੀਂ ਦੇਖੋ ਕਿਹੜਾ ਐਸਾ ਮਹਿਕਮਾ ਜਿਹਦੇ ਵਿੱਚ ਬਾਹਰਲੇ ਲੋਕ ਕੰਮ ਨਹੀਂ ਕਰ ਰਹੇ। ਬੈਂਕਾਂ ਦੇ ਵਿੱਚ ਚਲੇ ਜਾਓ, ਉੱਥੇ ਉਹ ਅੱਗੋਂ ਹਿੰਦੀ ਬੋਲਦੇ ਆ, ਤੇ ਸਾਡੇ ਵਿਚਾਰੇ ਪਿੰਡਾਂ ਚੋਂ ਆਏ ਹੋਏ ਬਜ਼ੁਰਗ, ਕਿਸਾਨ ਬਜ਼ੁਰਗ ਜਿਹੜੇ ਨੇ, ਉਹ ਉੱਥੇ ਆਪਣੇ ਮੁਲਕ ਦੇ ਵਿੱਚ ਬੇਗਾਨਗੀ ਮਹਿਸੂਸ ਕਰ ਰਹੇ ਹੁੰਦੇ ਆ ਆਪਣੀ Punjab ਦੀ ਧਰਤੀ ਦੇ ਉੱਤੇ, ਜਦੋਂ ਉਹਨਾਂ ਨੂੰ ਹਿੰਦੀ ਨਹੀਂ ਬੋਲਣੀ ਆਉਂਦੀ। ਮੈਂ ਖੁਦ ਇਸ ਗੱਲ ਦਾ ਗਵਾਹ, ਮੈਂ ਇੱਕ ਬੈਂਕ ਦੇ ਵਿੱਚ ਗਿਆ, ਮੈਨੂੰ ਨਾਮ ਉਹਦਾ ਯਾਦ ਨਹੀਂ, ਜੇ ਆ ਜਾਂਦਾ ਮੈਂ ਦੱਸ ਦਿੰਦਾ। ਉਹਦੇ ਕੰਧ ਦੇ ਉੱਤੇ ਛੋਟੇ ਛੋਟੇ ਜਿਹੇ ਬਣਾ ਕੇ ਉਹਨਾਂ ਨੇ A3 size ਦੇ ਪੇਪਰ ਲਾਏ ਹੋਏ ਆ ਤੇ ਉੱਤੇ ਲਿਖਿਆ ਹੋਇਆ, ਅਗਰ ਆਪ ਹਿੰਦੀ ਮੇਂ ਬਾਤ ਕਰੇਂਗੇ ਤਾਂ ਹਮੇਂ ਸਮਝਣੇ ਸਮਝਾਣੇ ਮੇਂ ਆਸਾਨੀ ਹੋਗੀ। ਤੁਸੀਂ ਦੱਸੋ Punjab ਹੈ ਕਿ ਬਿਹਾਰ ਹੈ? ਮਤਲਬ ਕਹਿਣ ਦਾ ਵੀ ਜਦੋਂ ਬਾਹਰਲੇ ਲੋਕਾਂ ਨੂੰ ਤੁਸੀਂ ਭਰਤੀ ਕਰੀ ਜਾਓਗੇ ਤੇ ਹਾਲਾਤ ਤਾਂ ਫਿਰ ਆਪੇ ਹੀ ਉਹ ਬਣਨੇ ਨੇ। ਹੁਣ ਤੁਸੀਂ ਦੇਖੋ Punjab ਦੇ, ਇਹ ਕਹਿੰਦੇ ਨੇ ਕਿ ਲਓ ਜੀ Punjab ਦੇ ਲੋਕ ਜਿਹੜੇ ਨੇ ਉਹ ਪੜ੍ਹੇ ਲਿਖੇ ਨਹੀਂ ਹੈ, ਆਈਲੈਟਸ ਕਰ ਸਕਦੇ ਆ, 7-7 ਬੈਂਡ ਲੈ ਸਕਦੇ ਇੰਗਲਿਸ਼ ਦੇ ਵਿੱਚ, ਬਾਹਰਲਿਆਂ ਦੇਸ਼ਾਂ ਦੇ ਵਿੱਚ ਜਾ ਕੇ MP ਤੱਕ ਬਣ ਸਕਦੇ ਨੇ, ਉੱਥੇ ਵੱਡੇ ਵੱਡੇ ਬਿਜ਼ਨਸ ਖੜੇ ਕਰ ਸਕਦੇ। Punjab 'ਚ ਕਿਉਂ ਨਹੀਂ ਕਾਮਯਾਬ ਹੁੰਦੇ? ਕਿਉਂਕਿ ਸਾਰਾ ਸਿਸਟਮ ਜਿਹੜਾ ਉਹ Punjab ਦੇ ਉਲਟ ਹੈ। ਹੁਣ ਦੇਖੋ ਮੀਤ ਹੇਰ ਹੋਰਾਂ ਦੀ ਇਕੱਲਿਆਂ ਦੀ ਗੱਲ ਨਹੀਂ ਹੈ, ਮੈਂ ਇਹ ਦੇਖ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਨੇਤਾ ਨੇ ਨਾ, ਈਵਨ bhagwant mann ਹੋਰੀ, ਇਹਨਾਂ ਨੂੰ ਦੂਜੀਆਂ ਸਟੇਟਾਂ ਦਾ ਜਾਂ ਸੈਂਟਰ ਦਾ ਜ਼ਿਆਦਾ ਫਿਕਰ ਰਹਿੰਦਾ, Punjab ਦਾ ਫਿਕਰ ਨਹੀਂ ਰਹਿੰਦਾ। ਇੱਕ ਇੰਟਰਵਿਊ ਦੇ ਵਿੱਚ ਨਾ ਪਿਛਲੇ ਦਿਨੀ bhagwant mann ਹੋਰਾਂ ਦੀ ਇੱਕ ਵੱਡੇ ਚੈਨਲ ਦੇ ਉੱਤੇ ਇੰਟਰਵਿਊ ਲਈ ਗਈ। ਅੱਗੇ ਲੋਕ ਬੈਠੇ ਆ 100 ਕੁ ਜਣੇ, ਦੋ ਪੱਤਰਕਾਰ ਜਿਹੜੇ ਨੇ ਉਹ ਸਵਾਲ ਪੁੱਛਣ ਵਾਲੇ ਤੇ ਇੱਕ ਪਾਸੇ bhagwant mann ਹੋਰੀ। ਇੰਟਰੋ ਹੁੰਦੀ ਹੈ ਕਿ bhagwant mann ਸਾਹਿਬ ਕੈਸੇ, क्या हाल चाल है, क्या चल रहा है। Bhagwant mann ਸਾਹਿਬ ਦੇਖੋ ਕੀ ਕਹਿੰਦੇ ਨੇ, ਕਹਿੰਦੇ बस मैं तो अपनी सेवा कर रहा हूं, मेरा यही सपना है कि हमारे punjab के लोग बॉर्डरों पर जोहर दिखाते रहें और हमारा punjab लोगों को, पूरे भारत को अन्न खिलाता रहे। ਮਤਲਬ ਕਿ ਅਸੀਂ ਨੌਕਰ ਹੀ ਰਹਿਣਾ ਹਮੇਸ਼ਾ, ਨੌਕਰਾਂ ਵਾਲੀ ਗੱਲ ਕਰਨੀ ਹੈ। ਜਿੱਥੇ ਆ ਜਾਂਦੀ ਵੱਡੇ ਅਹੁਦਿਆਂ ਦੀ ਸਰਕਾਰੀ ਨੌਕਰੀਆਂ ਦੀ ਗੱਲ ਆ ਜਾਂਦੀ ਹੈ, ਉੱਥੇ ਤੁਸੀਂ ਕਹਿੰਦੇ ਹੋ ਵੀ ਬਾਹਰਲੇ ਭਰਤੀ ਕਰਨੇ ਆ, ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਸੰਵਿਧਾਨ ਦੀ ਟਰਮ ਆਹ ਕਹਿੰਦੀ ਹੈ। ਤੇ ਜਦੋਂ ਗੱਲ ਤੁਹਾਡੀ ਆਉਂਦੀ ਹੈ ਬਾਰਡਰਾਂ ਤੇ ਮਰਨ ਦੀ, ਉੱਥੇ ਫੌਜੀ ਸਾਰੇ ਜਿੰਨੇ ਮਰਜ਼ੀ ਭਰਤੀ ਕਰਾ ਲਓ, ਜਾਂ ਫਿਰ ਜਿਹੜੇ ਕਿਸਾਨ ਵੀ ਤੁਸੀਂ ਖੇਤੀ ਕਰਦੇ ਰਹੋ। ਮਤਲਬ ਕਿ ਇੱਕ ਪਾਸੇ ਖੇਤੀ ਦੀ ਹਮਾਇਤ ਵੀ ਹੈ ਕਿ ਸਾਡਾ ਜਿਹੜਾ punjab ਹੈ ਉਹ ਸਾਰੇ ਭਾਰਤ ਨੂੰ ਖਵਾਉਂਦਾ ਰਹੇ, ਮੇਰਾ ਸੁਪਨਾ ਹੈ, ਤੇ ਉਹ ਤੋਂ MSP ਦੇ ਨਾਲ ਇਹ ਕਿਸਾਨਾਂ ਦੇ ਨਾਲ ਖੜੇ ਨਹੀਂ। ਸਰਕਾਰੀ ਨੌਕਰੀਆਂ ਨਾ ਕਰਨ, ਇਹ ਕਹਿੰਦੇ ਜਾਂ ਜੇ ਤੁਸੀਂ ਸਰਕਾਰੀ ਨੌਕਰੀ 'ਚ ਜਾਣਾ ਹੈ ਤਾਂ ਸਿਰਫ ਬਾਰਡਰ ਤੇ ਜਾਓ। ਪੰਜਵੇਂ ਸੱਤਵੇਂ ਦਿਨ ਇੱਕ ਲਾਸ਼ ਜਿਹੜੀ ਆ ਉਹ ਆਉਂਦੀ ਆ, ਉਹ ਵੀ ਪੰਜਾਬੀਆਂ ਦੀ, ਆਲਮੋਸਟ ਪੰਜਾਬੀ ਬਾਰਡਰਾਂ ਦੇ ਉੱਤੇ ਮਰ ਰਹੇ ਆ। ਮਤਲਬ bhagwant mann ਇਹ ਕਹਿੰਦਾ ਕਿ ਪੂਰਾ ਦੇਸ਼ ਆਰਾਮ ਦੇ ਨਾਲ ਸਰਕਾਰੀ ਨੌਕਰੀਆਂ ਦਾ ਆਨੰਦ ਮਾਣਦਾ ਰਹੇ, ਐਸ਼ੋ ਆਰਾਮ ਦੀ ਜ਼ਿੰਦਗੀ, ਜਿਵੇਂ ਕਰਪਸ਼ਨ ਹੁੰਦੀ ਤੁਹਾਨੂੰ ਪਤਾ ਹੀ ਹੈ ਸਰਕਾਰੀ ਅਹੁਦਿਆਂ ਦੇ ਉੱਤੇ ਬਹਿ ਕੇ ਪੂਰੇ ਸਿਸਟਮ ਦੇ ਵਿੱਚ ਹੋ ਰਹੀ ਹੈ, ਕੋਈ ਵੀ ਐਸਾ ਜਿਹੜਾ ਮਹਿਕਮਾ ਨਹੀਂ ਜਿੱਥੇ ਕਰਪਸ਼ਨ ਨਹੀਂ ਹੈਗੀ। ਮਤਲਬ ਕਿ punjab ਤੋਂ ਇਲਾਵਾ ਬਾਕੀ ਸਟੇਟਾਂ ਸਰਕਾਰੀ ਅਹੁਦਿਆਂ ਦਾ ਆਨੰਦ ਮਾਣਦੀਆਂ ਰਹਿਣ ਤੇ ਸਾਡੇ ਜਿਹੜੇ ਪੰਜਾਬੀ ਨੇ ਉਹ ਬਾਰਡਰਾਂ ਤੇ ਮਰਦੇ ਰਹਿਣ। ਸਿਰਫ ਇੱਕੋ ਇੱਕ ਇਹਨਾਂ ਨੂੰ ਆਪਾਂ ਆਪਸ਼ਨ ਦੇਣਾ, ਤੇ ਦੂਸਰਾ ਆਪਸ਼ਨ ਦੇਣਾ ਖੇਤੀ ਦਾ, ਖੇਤੀ ਕਰ ਕਰਕੇ ਤੁਸੀਂ ਸਾਰਿਆਂ ਦਾ ਪੇਟ ਪਾਲਦੇ ਰਹੋ। ਕਿਉਂ ਬਈ ਅਸੀਂ ਨੌਕਰ ਹਾਂ? ਹੁਣ ਦੇਖੋ ਮੀਤ ਹੇਰ ਹੋਰਾਂ ਦੀ ਵੀ ਗੱਲ ਤੁਹਾਨੂੰ ਦੱਸ ਦਿੱਤੀ ਆ, ਉਹਨਾਂ ਨੂੰ ਵੀ ਸੈਂਟਰ ਦਾ ਜ਼ਿਆਦਾ ਫਿਕਰ ਹੈ, bhagwant mann ਹੋਰਾਂ ਨੂੰ ਵੀ ਸੈਂਟਰ ਦਾ ਫਿਕਰ ਹੈ, ਹੈਂ। ਤੇ ਫਿਰ ਤੁਸੀਂ punjab ਦੇ ਲੋਕਾਂ ਨੇ ਚੁਣੇ ਕਿਉਂ ਆ ਤੁਹਾਨੂੰ? ਮਤਲਬ ਵੋਟਾਂ ਤੁਸੀਂ punjab ਵਾਲਿਆਂ ਕੋਲੋਂ ਮੰਗੀਆਂ, ਫਿਕਰ ਤੁਹਾਨੂੰ ਦੂਜੀਆਂ ਸਟੇਟਾਂ ਦਾ ਵੀ ਉਹਨਾਂ ਨੂੰ ਅਸੀਂ ਅੰਨ ਖਵਾਉਂਦੇ ਰਹੀਏ, ਉਹਨਾਂ ਦੀ ਅਸੀਂ ਸੇਫਟੀ ਬਾਰਡਰਾਂ ਤੇ ਕਰਦੇ ਰਹੀਏ, ਮੇਰਾ ਯਹੀ ਸੁਪਨਾ ਹੈ। ਸੋ ਸੁਪਨਾ ਤੂੰ ਲਿਆ, ਮਾਫ ਕਰਨਾ ਮੈਂ ਤੂੰ ਸ਼ਬਦ ਵਰਤ ਰਿਹਾ, ਮੁੱਖ ਮੰਤਰੀ ਅਹੁਦੇ ਦੇ ਉੱਤੇ ਨੇ, ਪਰ ਸਾਨੂੰ ਇਹ ਹੈਰਾਨਗੀ ਹੁੰਦੀ ਹੈ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਬੜੇ ਵੱਡੇ ਵੱਡੇ ਵਾਅਦੇ ਕਰ ਦਿੱਤੇ ਕਿ ਮੈਂ ਰੋਜ਼ਗਾਰ ਪੈਦਾ ਕਰਾਂਗਾ, ਬੱਚੇ ਬਾਹਰ ਜਾਣੋਂ ਹਟਣਗੇ, ਆਈਲੈਟ ਸੈਂਟਰ ਨਿਤ ਦਿਨ ਖੁੱਲੀ ਜਾਂਦੇ ਆ। ਨੌਜਵਾਨ ਜਿਹੜਾ ਹੈ ਜੇ ਉਹਨੂੰ ਨੌਕਰੀ ਮਿਲ ਜਾਏ ਨਾ punjab ਦੇ ਵਿੱਚ, ਉਹ ਕਦੇ ਵੀ ਨਹੀਂ ਜਾਂਦਾ ਬਾਹਰ, ਕਦੇ ਵੀ ਨਹੀਂ ਜਾਂਦਾ। ਕੁੜੀਆਂ ਚਲੇ ਗਈਆਂ ਬਾਹਰ ਵਿਆਹ ਕਰਵਾ ਕੇ, ਮੁੰਡੇ ਇੱਥੇ ਛੱਡ ਕੇ ਕਈ ਕਈ ਚਲੇ ਗਈਆਂ, ਤੇ ਉਹ ਪਿੱਛੋਂ ਕੋਈ ਡਿਪਰੈਸ਼ਨ ਦੇ ਵਿੱਚ ਹੈ, ਕੋਈ ਸੁਸਾਈਡ ਕਰ ਗਿਆ, ਕੋਈ ਕੁੜੀ ਕਿਸੇ ਕੁੜੀ ਦੇ ਨਾਲ ਧੋਖਾ ਹੋ ਗਿਆ ਹੈ। ਜਿਹੜੇ ਬੱਚੇ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹ ਨਸ਼ੇ ਦੇ ਵਿੱਚ ਜਾ ਰਹੇ ਆ, ਚਿੱਟਾ ਪੀ ਪੀ ਮਰੀ ਜਾਂਦੇ ਆ, ਸ਼ਰਾਬਾਂ ਦੇ ਵਿੱਚ ਲੱਗੇ ਹੋਏ ਨੌਜਵਾਨ, ਵਿਹਲੜ ਜਿਹੜੇ ਨੇ ਕਈ ਐਕਸੀਡੈਂਟਾਂ ਦੇ ਵਿੱਚ ਮਰੀ ਜਾਂਦੇ ਆ। ਸੋ ਹਰ ਪਾਸੇ punjab 'ਚ ਮੌਤ ਨੱਚ ਰਹੀ ਹੈ ਤੇ ਇਹ ਦੱਸ ਰਹੇ ਨੇ ਕਿ ਸਾਨੂੰ ਸੰਵਿਧਾਨ ਨੇ ਆਹ ਕਿਹਾ ਤੇ ਅਸੀਂ ਰੋਕ ਨਹੀਂ ਸਕਦੇ। ਸੋ ਹਿਮਾਚਲ ਦੀ ਹੁਣ ਮੈਂ ਤੁਹਾਨੂੰ ਗੱਲ ਦੱਸਣ ਲੱਗਾ। ਹਿਮਾਚਲ, ਅੱਛਾ ਇੱਕ ਗੱਲ ਮੈਨੂੰ ਹੋਰ ਜਵਾਬ ਦੇ ਦਿਓ, ਜੇ ਇਹੀ ਗੱਲ ਆ ਸੰਵਿਧਾਨ ਦੀ ਟਰਮ ਦੀ ਤੁਸੀਂ ਗੱਲ ਕਰਦੇ ਹੋ ਤਾਂ ਪੰਜਾਬੀਆਂ ਨੂੰ ਕਿੰਨੀਆਂ ਕੁ ਸਟੇਟਾਂ ਦੇ ਵਿੱਚ ਕਿੰਨੇ ਕੁ ਵੱਡੇ ਅਹੁਦਿਆਂ ਦੇ ਉੱਤੇ ਨੌਕਰੀਆਂ ਮਿਲੀਆਂ ਹੋਈਆਂ, ਦੱਸਿਓ ਮੈਨੂੰ। ਹਰਿਆਣੇ 'ਚ ਕਿੰਨੀਆਂ ਕੁ ਮਿਲੀਆਂ ਹੋਈਆਂ ਪੰਜਾਬੀਆਂ ਨੂੰ, ਹਿਮਾਚਲ 'ਚ ਕਿੰਨੀਆਂ ਮਿਲੀਆਂ, ਜੰਮੂ ਕਸ਼ਮੀਰ ਦੀ ਤਾਂ ਧਾਰਾ ਚਲੋ ਹੁਣ ਤੁਸੀਂ ਤੋੜੀ ਹੈ, ਇਹ ਉੱਥੇ ਕਿੰਨੀਆਂ ਕੁ ਮਿਲੀਆਂ ਨੇ? ਮਤਲਬ ਪੰਜਾਬੀਆਂ ਵਾਸਤੇ ਸਾਰੀਆਂ ਸਟੇਟਾਂ ਦੇ ਵਿੱਚ ਰਸਤੇ ਬੰਦ ਹੈ ਤੇ ਬਾਕੀਆਂ ਵਾਸਤੇ punjab ਸਟੇਟ ਦੇ ਵਿੱਚ ਸਾਰਿਆਂ ਦੇ ਖੁੱਲੇ ਰਸਤੇ।
ਹੁਣ ਦੇਖੋ, ਸਪੈਸ਼ਲ ਸਟੇਟਸ ਆ ਹਿਮਾਚਲ ਦੇ ਕੋਲ ਕਿ ਕੋਈ ਬੰਦਾ ਜ਼ਮੀਨ ਨਹੀਂ ਲੈ ਸਕਦਾ। ਅੱਛਾ, ਨੌਕਰੀਆਂ ਦੀ ਗੱਲ ਛੱਡ ਦਿਓ, ਲਓ ਤੁਸੀਂ ਇਹਦਾ ਹਵਾਲਾ ਦੇ ਦਿੱਤਾ ਕਿ ਭਾਈ ਟਰਮ ਆ ਸੰਵਿਧਾਨ ਦੇ ਵਿੱਚ। ਕੀ ਤੁਸੀਂ ਜ਼ਮੀਨ ਖਰੀਦਣੀ ਬੰਦ ਕਰਵਾ ਸਕਦੇ ਹੋ ਜਿਹੜੇ ਬਾਹਰੋਂ ਲੋਕ ਆ ਕੇ ਖਰੀਦ ਰਹੇ ਨੇ? ਯੂਪੀ ਬਿਹਾਰ ਤੋਂ ਲੋਕ ਜਿਹੜੇ ਪ੍ਰਵਾਸੀ ਨੇ, ਹਰ ਤੀਜਾ ਚੌਥਾ ਪਲਾਟ ਜਿਹੜਾ ਅੱਜ ਉਹਨਾਂ ਦਾ, ਦੋ ਦੋ ਕਮਰੇ ਪਾ ਕੇ ਅਗਲੇ ਆਪਣਾ ਪੱਕਾ ਮੱਲ ਕੇ ਬਹਿ ਗਏ ਆ, ਲੈ ਲੈ ਕੇ ਦੁਕਾਨਾਂ ਜਾਂ ਫਿਰ ਘਰ। ਕੀ ਉੱਥੇ ਤੁਸੀਂ ਚੈਲੰਜ ਕਰ ਸਕਦੇ ਹੋ ਸੈਂਟਰ ਨੂੰ ਕਿ ਤੁਸੀਂ ਜੇ ਹਿਮਾਚਲ ਨੂੰ ਸਪੈਸ਼ਲ ਸਟੇਟਸ ਦਿੱਤਾ ਤੇ ਸਾਡੀ ਵਾਰੀ ਕਿਉਂ ਨਹੀਂ? ਅਸਲ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਉਹ Punjab ਦਾ ਘੱਟ ਬਿਆਨਾਂ ਤੋਂ ਲੱਗ ਰਿਹਾ, ਮੈਂ ਵੈਸੇ ਨਹੀਂ ਕਹਿ ਰਿਹਾ, ਇਹ ਜਿਹੜਾ Punjab ਦਾ ਘੱਟ ਸੋਚ ਰਹੀ ਹੈ, ਸੈਂਟਰ ਦਾ ਜ਼ਿਆਦਾ ਸੋਚ ਰਹੀ ਹੈ। ਸੋ ਇਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਨਾ ਭਈ ਆਹ ਗੱਲਬਾਤ ਹੈਗੀ ਹੈ, ਸੰਵਿਧਾਨ ਤੁਹਾਨੂੰ ਇਦਾਂ ਕਹਿੰਦਾ, ਤੇ ਬਿਲਕੁਲ ਅਸੀਂ ਕਹਿੰਦੇ ਆ ਵੀ ਜੇ ਸੰਵਿਧਾਨ ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ, ਪਰ ਉਹਦਾ ਤੋੜ ਵੀ ਤੇ ਤੁਹਾਨੂੰ ਚਾਹੀਦਾ ਨਾ ਕਿ ਪੰਜਾਬੀਆਂ ਨੂੰ ਨੌਕਰੀਆਂ ਵੀ ਮਿਲਣ। ਇਹੀ ਨਹੀਂ ਕਿ ਹਰ ਮਹਿਕਮੇ ਦੇ ਵਿੱਚ ਜਿਹੜੇ ਗੈਰ ਪੰਜਾਬੀ ਭਰਤੀ ਕਰੀ ਜਾਓ ਤੇ ਫਿਰ ਤੁਸੀਂ ਆਪਣੀ ਆਵਾਜ਼ ਵੀ ਨਾ ਚੱਕੋ, ਫਿਰ ਤੁਸੀਂ ਸੈਂਟਰ ਨੂੰ ਇਹ ਵੀ ਕਹਿਣ ਜੋਗੇ ਨਾ ਹੋਵੋ ਕਿ ਭਾਈ ਸਾਡੇ ਬੰਦੇ ਕਿੱਥੇ ਜਾਣ, ਸਾਡੇ ਨੂੰ ਤਾਂ ਨੌਕਰੀਆਂ ਨਹੀਂ ਮਿਲਦੀਆਂ। ਤੁਸੀਂ ਅੱਛਾ, ਲੀਡਰ ਕੀ ਹੁੰਦਾ? ਲੀਡਰ ਹੁੰਦਾ ਲੀਡ ਕਰਨ ਵਾਲਾ। ਲੀਡ ਦਾ ਮਤਲਬ ਅੱਗੇ ਮੈਂ ਤੁਰਦਾ, ਲੋਕਾਂ ਨੂੰ ਕਹਿਣਾ ਕਿ ਤੁਸੀਂ ਪਿੱਛੇ ਪਿੱਛੇ ਆਓ, ਮੈਂ ਤੁਹਾਡੀ ਗੱਲ ਕਰਾਂਗਾ।
ਸਵਾਲ ਆ ਉਹਦੇ।
ਲੀਡਰ ਉਹ ਹੁੰਦਾ। ਸੋ ਜੇ ਤੁਸੀਂ ਲੀਡਰ ਹੀ ਦੂਜੀਆਂ ਸਟੇਟਾਂ ਦੇ ਜਾਂ ਸੈਂਟਰ ਦੇ ਹੋ, ਤਾਂ ਫਿਰ ਭਾਈ ਵੋਟਾਂ ਕਿਉਂ ਲਈਆਂ ਸਾਡੇ ਕੋਲੋਂ? ਹਾਂਜੀ,
ਹਾਂ ਦਲਜੀਤ, ਮੇਰਾ ਤੁਹਾਨੂੰ ਸਵਾਲ ਹੈ, ਮੈਂ ਕਹਿੰਦਾ ਉਹ ਵੀ ਤੁਸੀਂ ਵਿੱਚ ਐਡ ਕਰ ਦਿਓ। ਤੁਹਾਨੂੰ ਲੱਗਦਾ ਨਹੀਂ ਸਰਕਾਰ ਦੇ ਨਾਲ ਨਾਲ ਕਿਤੇ Punjab ਦੇ ਨੌਜਵਾਨਾਂ ਦੀ ਵੀ ਇੱਕ ਵੱਡੀ ਗਲਤੀ ਹੈ ਕਿ ਤੁਸੀਂ ਜੇ ਜਗ੍ਹਾ ਖਾਲੀ ਕੀਤੀ ਤਾਂ ਹੀ ਲੋਕ ਦੂਜੇ ਸਾਂਭ ਰਹੇ ਨੇ? ਕਿਉਂਕਿ ਜੇ ਜਿੰਨੀ ਵੱਡੀ ਗਿਣਤੀ ਵਿੱਚ ਆਪਾਂ ਦੇਖਿਆ ਜਾਵੇ, ਜੇ Punjab ਦੇ ਨੌਜਵਾਨ ਆਇਲਸ ਕਰਨਗੇ ਤਾਂ ਦੂਜਿਆਂ ਨੂੰ ਆਪਣੇ ਆਪ ਇੱਕ ਮੌਕਾ ਮਿਲ ਜਾਂਦਾ Punjab ਦੇ ਵਿੱਚ ਆ ਕੇ ਨੌਕਰੀ ਲੈਣ ਦਾ।
ਨਹੀਂ, ਬਿਲਕੁਲ ਮੈਂ ਸਹਿਮਤ ਨਹੀਂ ਤੁਹਾਡੀ ਇਸ ਗੱਲ ਦੇ ਨਾਲ। ਦੇਖੋ, ਜਿਹੜੀਆਂ ਸਟੇਟਾਂ ਦੇ ਨਾਲ, ਜਿਹੜੀਆਂ ਕੌਮਾਂ ਦੇ ਨਾਲ, ਖਾਸ ਤੌਰ ਤੇ Punjab ਨੂੰ ਇੱਕ ਬਗਾਨੀ ਸਟੇਟ ਵਾਂਗੂ, ਇੱਕ ਕਲੋਨੀ ਵਾਂਗੂ ਟਰੀਟ ਕੀਤਾ ਜਾਂਦਾ, ਅਸੀਂ ਬਹੁਤ ਵਾਰੀ ਗੱਲ ਕੀਤੀ ਹੈ, 47 ਤੋਂ ਲੈ ਕੇ ਇਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਂਦਾ। ਜਦੋਂ ਤੁਸੀਂ ਇਹ ਗੱਲਾਂ ਕਹਿ ਦਿੰਦੇ ਹੋ ਕਿ ਨੌਜਵਾਨਾਂ ਦੀਆਂ ਗਲਤੀਆਂ, ਪਰ ਤੁਸੀਂ ਉਸ ਟਾਈਮ ਨੂੰ ਯਾਦ ਕਰੋ ਜਦੋਂ ਤੁਹਾਨੂੰ ਕਿਹਾ ਗਿਆ ਸੀ ਕਿ ਤੁਸੀਂ ਭਾਰਤ ਦੇ ਨਾਲ ਰਹੋ ਤੇ ਤੁਹਾਨੂੰ ਅਸੀਂ ਆਜ਼ਾਦੀ ਦਿਆਂਗੇ, ਮਤਲਬ ਤੁਹਾਡਾ ਆਜ਼ਾਦ ਖਿੱਤਾ ਹੋਏਗਾ, ਆਜ਼ਾਦੀ ਨਾਲ ਨਿੱਘ ਮਾਣੋਗੇ, ਤੁਹਾਨੂੰ ਰਾਈਟਸ ਹੋਣਗੇ ਤੁਹਾਡੇ। ਉਹ ਉਸ ਵੇਲੇ ਜਿਹੜੇ ਬਾਅਦ ਚ ਜਦੋਂ ਆਜ਼ਾਦੀ ਮਿਲ ਜਾਂਦੀ ਹੈ ਉਦੋਂ ਮੁੱਕਰ ਗਏ, ਉਦੋਂ ਮੁੱਕਰ ਗਏ। ਉੱਥੋਂ ਉਹਦੀ ਨੀਂਹ ਜਿਹੜੀ ਹੈ ਉਹ ਰੱਖੀ ਗਈ ਹੈ ਵੀ ਤੁਸੀਂ ਵਾਅਦੇ ਕੀਤੇ ਮੁੱਕਰ ਗਏ, ਆਜ਼ਾਦੀ ਨਹੀਂ ਦਿੱਤੀ ਉਹ ਗਈ। ਉਸ ਤੋਂ ਬਾਅਦ ਚੰਡੀਗੜ੍ਹ ਨੂੰ ਜਿਹੜਾ ਹੈਗਾ ਦੂਜੀ ਚ ਤਬਦੀਲ ਕਰ ਦਿੱਤਾ, ਦੋ ਸਟੇਟਾਂ ਦੀਆਂ ਰਾਜਧਾਨੀਆਂ ਬਣਾਤੀਆਂ। ਸੋ ਪੰਜਾਬੀ ਬੋਲਣ ਲਈ ਉਹ ਸਾਰਾ ਕੁਝ ਕਰਨਾ ਪਿਆ। ਇੱਕ ਐਟਮੋਸਫੇਅਰ ਨਾ ਤਿਆਰ ਕੀਤਾ ਜਾਂਦਾ ਵੀ ਇਹ ਲੋਕਾਂ ਨੂੰ ਕਿਵੇਂ ਥੱਲੇ ਲਾ ਕੇ ਰੱਖਣਾ। ਮਤਲਬ ਕਿ ਕਹਿੰਦੇ ਤੁਸੀਂ ਇਹ ਸੁਣੀਆਂ ਹੋਣੀਆਂ, ਮੈਂ ਚਲੋ ਤੁਹਾਨੂੰ ਦੱਸ ਦਿੰਦਾ, ਅਮਰੀਕਾ ਦੇ ਰੈੱਡ ਇੰਡੀਅਨਸ ਜਿਹੜੇ ਉੱਥੋਂ ਦੇ ਜਿਹੜੇ ਆਪਾਂ ਕਹਿ ਲਈਏ ਵੀ ਮੂਲ ਨਿਵਾਸੀ, ਉਹ ਅੱਜ ਅਮਰੀਕਾ ਦੇ ਵਿੱਚ ਨਾ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਤੁਹਾਨੂੰ ਇੱਕ ਬੀਅਰ the can ਫੜ ਕੇ ਰੋਡ ਦੇ ਕੰਢੇ ਦੇ ਉੱਤੇ ਬੈਠੇ ਮਿਲਣਗੇ। ਸਿਗਰਟਾਂ, ਅਸ਼ੀਸ਼, ਭੰਗ ਦੀਆਂ ਸਿਗਰਟਾਂ, ਦੂਜਾ ਤੀਜਾ ਪੀਂਦੇ ਆ, ਨਸ਼ੇ ਕਰਦੇ, ਮੇਰਾ ਕਹਿਣ ਦਾ ਮਤਲਬ ਆ, ਉਹ ਮਿਲਣਗੇ। ਉਹ ਸਾਰੀ ਕੌਮ ਜਿਹੜੀ ਰੈੱਡ ਇੰਡੀਅਨਸ ਜਿਹੜੇ ਅਮਰੀਕਾ ਦੇ ਮੂਲ ਨਿਵਾਸੀ ਸੀ, ਅੱਜ ਉਹਨਾਂ ਦਾ ਬੁਰਾ ਹਾਲ ਆ। ਉਹ ਕਿਉਂ ਕੀਤਾ ਗਿਆ? ਕਹਿਣ ਨੂੰ ਤਾਂ ਇਹੀ ਆ ਵੀ ਮੂਲ ਨਿਵਾਸੀ ਨੇ ਭਾਈ, ਉਹਨਾਂ ਦਾ ਸੀ ਅਮਰੀਕਾ, ਪਰ ਅੱਜ ਉਹ ਸਿਗਰਟਾਂ ਬੀੜੀਆਂ ਦੇ ਉੱਤੇ ਕਿਉਂ ਬੈਠੇ ਨੇ? ਹੁਣ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਉਹਨਾਂ ਦੀ ਗਲਤੀ ਸੀ। ਸਟੇਟ ਜਦੋਂ ਕੰਮ ਕਰਦੀ ਹੈ, ਉਹ ਬੜੇ ਤਰੀਕੇ ਨਾਲ ਕਰਦੀ ਹੈ, ਉਹ ਫਿਰ ਇਸ ਤਰੀਕੇ ਦਾ ਮਾਹੌਲ ਤਿਆਰ ਕਰ ਦਿੰਦੀ ਹੈ, ਉਹ ਫਿਰ ਆਟਾ ਦਾਲ ਸਕੀਮ ਦੇਣ ਲੱਗ ਪੈਂਦੀ ਹੈ। ਹੁਣ ਤੁਸੀਂ ਦੇਖੋ, Punjab ਦੇ ਉਹ ਲੋਕ ਜਿਨ੍ਹਾਂ ਦੇ ਪੱਟਾਂ ਦੇ ਵਿੱਚ ਜਾਨ ਮੰਨੀ ਜਾਂਦੀ ਹੈ, ਮਤਲਬ ਕਿ ਜਿਨ੍ਹਾਂ ਨੇ 47 ਤੋਂ ਬਾਅਦ ਇੱਧਰਲੇ ਪਾਸੇ ਆ ਕੇ ਖੇਤ ਰਾਤੋਂ ਰਾਤ ਦਿਨੋਂ ਦਿਨ ਆਬਾਦ ਕਰ ਦਿੱਤੇ, ਹਰੀ ਕ੍ਰਾਂਤੀ ਲਿਆ ਦਿੱਤੀ, ਇੰਨਾ ਜ਼ੋਰ ਕੀਤਾ ਉਦੋਂ ਬੈਲ ਗੱਡੀਆਂ ਦੇ ਉੱਤੇ ਹਲਾਂ ਨਾਲ ਵਾਹ ਵਾਹ ਕੇ, ਮਤਲਬ ਕਿ ਐਡੀ ਆਪਾਂ ਕਹਿ ਸਕਦੇ ਹਾਂ ਵੀ ਮਿਹਨਤੀ ਕੌਮ ਸੀ। ਤੇ ਅੱਜ ਇਹ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਆਟਾ ਦਾਲ ਸਕੀਮ, ਆਹ 2 ਕਿਲੋ ਆਟਾ ਲੈ ਜਾਓ ਫ੍ਰੀ, ਆਹ ਲੈ ਜਾਓ ਜੀ। bhagwant mann ਹੋਰਾਂ ਨੂੰ ਚਾਹੀਦਾ ਸੀ ਵੀ ਨੌਕਰੀ ਦਿੰਦਾ ਘਰ ਘਰ, ਬਿਜ਼ਨਸ ਦਿੰਦਾ ਘਰ ਘਰ, ਨਾ ਕਿ ਆਹ ਫ੍ਰੀ ਵਾਲੀ ਗੇਜ ਪਾਉਣੀ। ਜਦੋਂ ਫ੍ਰੀ ਵਾਲੀ ਗੇਜ ਪੈਣ ਲੱਗ ਪੈਂਦੀ ਨਾ, ਫਿਰ ਬੰਦੇ ਨਿਕੰਮੇ ਹੋਣ ਲੱਗ ਪੈਂਦੇ, ਕੌਮਾਂ ਨਿਕੰਮੀਆਂ ਹੋਣ ਲੱਗ ਪੈਂਦੀਆਂ। ਨਿਕੰਮੀਆਂ ਦੇ ਨਾਲ ਨਾਲ ਫਿਰ ਜਦੋਂ ਤੁਸੀਂ ਥੋੜ੍ਹਾ ਥੋੜ੍ਹਾ ਨਸ਼ਾ ਛੱਡਣਾ ਸ਼ੁਰੂ ਕਰ ਦਿੰਦੇ ਹੋ ਨਾ, ਨਸ਼ਾ ਛੱਡਣ ਲੱਗ ਪੈਂਦੇ ਹੋ ਵਿੱਚ ਵਿੱਚ ਸਮਾਜ ਦੇ ਵਿੱਚ, ਫਿਰ ਉਹ ਹੋਰ ਜਿਹੜੇ ਹੈਗੇ ਉਹ ਨਿਕੰਮੇ ਹੋਣ ਲੱਗ ਪੈਂਦੇ, ਨਸ਼ੇ ਦੇ ਵਿੱਚ ਜਾਣ ਲੱਗ ਪੈਂਦੇ ਆ। ਫਿਰ ਉਹ ਨਸ਼ੇ ਦੀ ਮਾਰ ਵੱਜਦੀ ਹੈ, ਫਿਰ ਉਹ ਬੇਰੁਜ਼ਗਾਰੀ ਵੱਲ ਜਾਣ ਲੱਗ ਪੈਂਦੇ ਨੇ। ਇਹ ਨਹੀਂ ਹੈਗਾ। ਤੁਸੀਂ ਮੈਨੂੰ ਦੱਸੋ ਇੱਕ ਗੱਲ, ਦਿੱਲੀ ਦੇ ਜਾਂ ਮਹਾਰਾਸ਼ਟਰ ਦੇ ਜਾਂ ਹੋਰ ਕਿਸੇ ਦੇ ਨੌਜਵਾਨ ਜਿਹੜੇ ਨੇ, ਉਹ ਨਸ਼ੇ 'ਚ ਕਿਉਂ ਨਹੀਂ ਮਰ ਰਹੇ ਬਈ? ਉਹ ਉਹਨਾਂ ਕੋਲ ਜੌਬਾਂ ਨੇ, ਉਹਨਾਂ ਕੋਲ ਇਸ ਵੇਲੇ ਓਪਰਚੁਨਿਟੀਜ਼ ਨੇ। ਹੁਣ ਤੁਸੀਂ ਨੋਇਡਾ ਦੀ ਗੱਲ ਕਰ ਲਓ, ਜਾਂ ਉਹ ਮਜਾਲ ਕੋਈ ਜਿਹੜਾ ਉੱਥੇ ਵਿਹਲਾ ਬੈਠਾ ਹੋਵੇ, ਉਹ ਬਾਹਰੋਂ ਲਿਆ ਲਿਆ ਕੇ ਬੰਦੇ ਕਹਿੰਦੇ ਵੀ ਆਓ ਸਾਡੇ ਕੰਮ ਤੇ ਲੱਗੋ। ਰਾਜਸਥਾਨ ਦੇ ਵਿੱਚ ਐਸੇ ਉਹਨਾਂ ਦੇ ਸ਼ਹਿਰ ਬਣ ਗਏ ਨੇ ਜਿਹੜੇ ਤੁਸੀਂ ਜਾਓਗੇ ਨਾ ਉੱਥੇ ਦੇਖੋਗੇ ਵੀ ਅੱਛਾ IT ਦਾ ਜਿਹੜਾ ਕੰਮ ਹੈ ਨਾ, ਉਹ ਰਾਜਸਥਾਨ ਨੇ ਲੈ ਲਿਆ ਸਾਰਾ। ਉਹ ਨੌਜਵਾਨ ਜਿਹੜੇ IT ਦਾ ਕੰਮ ਹੈ ਉਹ ਰਾਜਸਥਾਨੀਆਂ ਨੇ ਸਾਂਭ ਲਿਆ ਸਾਰਾ। ਨੋਇਡਾ ਦੀ ਮੈਂ ਗੱਲ ਦੱਸ ਦਿੱਤੀ। ਦਿੱਲੀ ਜਾਓ, ਮੁੰਡੇ ਪੜ੍ਹਨ ਤੇ ਲੱਗੇ, ਕੁੜੀਆਂ ਪੜ੍ਹਨ ਤੇ ਲੱਗੀਆਂ, ਕੋਈ ਕਹਿੰਦਾ ਮੈਂ ਫਲਾਨੀ ਜੌਬ ਤੇ ਜਾ ਰਿਹਾ, ਕੋਈ 2 ਲੱਖ ਰੁਪਈਆ ਮਹੀਨੇ ਦਾ ਲੈ ਰਿਹਾ, ਸਾਡੇ ਆਪਣੇ ਰਿਸ਼ਤੇਦਾਰ ਨੇ। ਕੋਈ ਹਰ ਜਗ੍ਹਾ ਦੇ ਉੱਤੇ ਸਕੋਪ ਹੈਗਾ। ਮਤਲਬ ਤੁਸੀਂ ਜਦੋਂ ਆਹ ਚੀਜ਼ਾਂ ਕਰਦੇ ਹੋ ਨਾ, ਜਦੋਂ ਤੁਸੀਂ ਸੋਚ ਲਿਆ ਹੁੰਦਾ ਵੀ ਆਹ Punjab ਨੂੰ ਆਪਾਂ ਉੱਪਰ ਨਹੀਂ ਉੱਠਣ ਦੇਣਾ, ਇਹਨੂੰ ਇੰਨਾ ਕੀ ਰੱਖਣਾ, ਤਾਂ ਕਿ ਜਦੋਂ ਇਹ ਅਮੀਰ ਹੋ ਜਾਣਗੇ, ਇਹ ਰੱਜੇ ਪੁੱਜੇ ਹੋ ਜਾਣਗੇ, ਫਿਰ ਇਹ ਸਾਡੇ ਕੋਲੋਂ ਹੱਕ ਮੰਗਣਗੇ। ਸੋ ਰੈੱਡ ਇੰਡੀਅਨਸ ਦੇ ਨਾਲ ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਨਾਲ ਮੌਰੀ ਲੋਕ ਸੀਗੇ ਜਿਹੜੇ, ਉਹਨਾਂ ਦੇ ਨਾਲ ਇਸ ਤਰ੍ਹਾਂ ਕੀਤਾ ਗਿਆ। ਇੱਕ ਸਮਾਂ ਸੀ ਜਦੋਂ ਚਾਈਨਾ ਦੇ ਵਿੱਚ ਵੀ ਨਸ਼ਾ ਲਾ ਕੇ ਤੇ ਉਹ ਸਾਰਾ ਕੰਮ ਜਿਹੜਾ ਹੈਗਾ ਖਰਾਬ ਕੀਤਾ ਗਿਆ। ਸੋ ਇਹ ਚੀਜ਼ਾਂ ਹੁੰਦੀਆਂ, ਇਹਦੇ ਵਿੱਚ ਨੌਜਵਾਨਾਂ ਦੀ ਗਲਤੀ ਨਹੀਂ ਹੈ। ਐਟਮੋਸਫੇਅਰ ਕਿਹੋ ਜਿਹਾ ਤਿਆਰ ਹੋ ਰਿਹਾ ਤੁਹਾਡੇ ਆਲੇ ਦੁਆਲੇ। ਹੁਣ ਤੁਹਾਨੂੰ ਇੱਕ ਮੈਂ ਹੋਰ ਐਗਜ਼ਾਮਪਲ ਦੇ ਦਿੰਦਾ। ਇੱਕ ਪਾਸੇ ਖਾੜਕੂਵਾਦ ਖਤਮ ਕੀਤਾ ਜਾ ਰਿਹਾ ਸੀ Punjab 'ਚ, ਤੇ ਦੂਸਰੇ ਪਾਸੇ KPS Gill ਨੇ ਰਲ ਕੇ ਸਟੇਟ ਦੇ ਨਾਲ ਇੱਕ ਸਕੀਮ ਬਣਾਈ ਸੀ ਨਾਈਟ ਡੋਮੀਨੈਂਟ ਆਪਰੇਸ਼ਨ ਉਹਦਾ ਨਾਮ ਰੱਖਿਆ ਗਿਆ ਸੀਗਾ। ਉਹਦੇ ਤਹਿਤ ਕੀ ਸੀ ਕਿ ਅਸੀਂ Punjab ਦੇ ਛੋਟੇ-ਛੋਟੇ ਵੱਡੇ-ਵੱਡੇ ਸ਼ਹਿਰਾਂ ਦੇ ਵਿੱਚ ਮੇਲੇ ਅਖਾੜੇ ਲਾਇਆ ਕਰਾਂਗੇ, ਰਾਤ ਨੂੰ ਡਾਂਸਿੰਗ ਪ੍ਰੋਗਰਾਮ ਜਿਹੜੇ ਰੱਖਿਆ ਕਰਾਂਗੇ। ਉਹਦੇ ਵਿੱਚ ਫਿਰ ਬੰਬੇ ਤੋਂ ਡਾਂਸਰਾਂ ਲਿਆ ਕੇ ਜਾਂ ਫਿਰ ਹੋਰ ਕਿਤੋਂ ਡਾਂਸਰਾਂ ਲਿਆ ਕੇ ਉਹ ਨਚਾਉਣੀਆਂ ਸ਼ੁਰੂ ਕੀਤੀਆਂ, ਸ਼ਰਾਬਾਂ ਦੇ ਦੌਰ ਸ਼ੁਰੂ ਕੀਤੇ, ਸਿਗਰਟਾਂ ਦੇ ਦੌਰ ਸ਼ੁਰੂ ਕੀਤੇ, ਭੰਗੜੇ ਗਿੱਧੇ ਦੀਆਂ ਜਿਹੜੇ ਕਾਲਜਾਂ ਯੂਨੀਵਰਸਿਟੀਆਂ 'ਚ ਉਹ ਫੈਡਰੇਸ਼ਨਾਂ ਬਣਦੀਆਂ ਸੀ, ਉੱਥੇ ਭੰਗੜੇ ਦੇ ਗਰੁੱਪ ਬਣਨ ਲੱਗ ਪਏ, ਗਿੱਧੇ ਦੀ ਗਰੁੱਪ ਬਣਨ ਲੱਗ ਪਏ। ਫਿਰ ਇਹਨਾਂ ਨੇ ਕੁਛ ਆਰਟਿਸਟ ਜਿਹੜੇ ਚੁਣੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਅੰਦਰੋਂ ਅੰਦਰੀ ਕਿ ਸਾਨੂੰ ਇਸ ਤਰੀਕੇ ਦੇ ਗਾਣੇ ਜਿਹੜੇ ਆ ਉਹ ਤੁਸੀਂ ਦਿਓ, ਅਸੀਂ ਤੁਹਾਡੀ ਹੈਲਪ ਕਰਾਂਗੇ। ਉਹਦੇ ਵਿੱਚੋਂ ਗਾਣਾ ਨਿਕਲਦਾ ਆਪਣਾ Punjab ਹੋਵੇ, ਘਰ ਦੀ ਸ਼ਰਾਬ ਹੋਵੇ। ਮਤਲਬ ਜਦੋਂ ਕੌਮਾਂ ਦੀ ਇੱਕ ਜਿਹੜੀ ਇਕਾਗਰਤਾ ਤੋੜਨੀ ਹੋਵੇ, ਉਹ ਜਿੱਧਰ ਵਾਧੇ ਪਾਸੇ ਨੂੰ ਚੜ੍ਹਦੀ ਕਲਾ ਨੂੰ ਜਾਂਦੇ ਹੋਣ, ਉਹਨਾਂ ਨੂੰ ਥੱਲੇ ਸੁੱਟਣ ਦੇ ਲਈ ਫਿਰ ਐਸੀਆਂ ਤਰਤੀਬਾਂ ਜਿਹੜੀਆਂ ਲਾਈਆਂ ਜਾਂਦੀਆਂ। ਅੱਜ ਨੌਜਵਾਨ ਦਾ ਕਸੂਰ ਨਹੀਂ ਹੈ, ਨੌਜਵਾਨ ਅੱਜ ਵੀ ਚਾਹੁੰਦਾ ਹੈ ਕਿ ਮੇਰੇ ਕੋਲ ਨੌਕਰੀ ਹੋਵੇ, ਮੇਰੇ ਕੋਲ ਵਧੀਆ, ਮੈਂ ਆਪਣੇ ਘਰ ਰਵਾਂ, ਰੁਪਈਆ 1.5 ਲੱਖ ਹਰ ਮਹੀਨੇ ਬੈਂਕ ਦੇ ਵਿੱਚ ਡਿੱਗਦਾ ਹੋਵੇ ਤੇ ਕਿਹੜਾ ਬਾਹਰਲੇ ਦੇਸ਼ਾਂ 'ਚ ਜਾ ਕੇ ਧੱਕੇ ਖਾਂਦਾ। ਸੋ ਇਹ ਸਾਰਾ ਸਿਸਟਮ ਦਾ ਕਸੂਰ ਹੈ। ਸਿਸਟਮ ਨੂੰ ਸਮਝਣਾ ਜਿਹੜਾ ਹੈਗਾ ਉਹ Punjab ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਪੈਣਾ। ਜੇ Punjab ਦੇ ਲੀਡਰ ਵਾਕਈ Punjab ਦੇ ਲੀਡਰ ਨੇ, ਉਹਨਾਂ ਨੂੰ ਇਹ ਗੱਲਾਂ ਪਤਾ ਹੋਣੀਆਂ ਚਾਹੀਦੀਆਂ। ਜੇ ਮੇਰੇ ਵਰਗੇ ਪੱਤਰਕਾਰ ਨੂੰ ਪਤਾ ਹੈ ਤੇ ਕੀ Punjab ਦਾ ਮੁੱਖ ਮੰਤਰੀ ਨਹੀਂ ਪਤਾ? ਕੀ Meet Hayer ਹੋਰੀ ਜਿਹੜੇ ਸਾਡੇ ਤੋਂ ਕਿਤੇ ਜ਼ਿਆਦਾ ਉਹਨਾਂ ਨੇ ਐਜੂਕੇਸ਼ਨ ਲਈ ਹੋਈ ਹੈ, ਉਹਨਾਂ ਨੂੰ ਨਹੀਂ ਪਤਾ ਵੀ ਕੀ ਚੱਲ ਰਿਹਾ? ਸੋ ਉਹਦਾ ਤੋੜ ਲੱਭਣਾ ਹੁੰਦਾ ਸਰਕਾਰਾਂ ਨੇ, ਨਾ ਕਿ ਇਹ ਦੱਸਣਾ ਹੁੰਦਾ ਕਿ ਸਾਡੇ ਹੱਥ ਵੱਸ ਕੁਛ ਨਹੀਂ। ਜੇ ਹੱਥ ਵੱਸ ਕੁਛ ਨਹੀਂ ਭਾਈ, ਸਰਕਾਰ ਛੱਡੋ, ਅਸਤੀਫਾ ਦਿਓ ਤੇ ਬਾਹਰ ਹੋਵੋ, ਠੀਕ ਹੈ ਨਾ? ਫਿਰ ਅਗਲਾ ਬੰਦਾ ਆਉਣ ਦਿਓ, ਜਿਹੜਾ ਆਉਂਦਾ ਉਹ ਦੇਖ ਲੂਗਾ ਜੀ।
ਜੀ ਦਲਜੀਤ ਸਿੰਘ, ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਕਹਿ ਲਓ ਕਿ ਇਸ ਸਾਰੇ ਮਸਲੇ ਉੱਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।
ਤੇ ਹੁਣ ਵੇਲਾ ਹੋ ਗਿਆ Pride Punjab TV ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।